ਇਸ ਜਗ੍ਹਾ ਤੇ ਖੜ੍ਹ ਕੇ ਤੁਹਾਨੂੰ ਲੱਗਦਾ ਕਿ ਤੁਸੀਂ ਕਿਲ੍ਹੇ ਦੇ ਅੰਦਰ ਆ, ਕਿਉਂਕਿ ਇਹ ਸਾਰਾ ਜਿਹੜਾ ਡਿਜ਼ਾਈਨ ਆ, ਜਿੱਦਾਂ ਡਿਉਢੀ ਹੁੰਦੀ ਸੀਗੀ ਕਿਲ੍ਹਿਆਂ ਦੇ ਅੰਦਰ ਐਂਟਰ ਕਰਦਿਆਂ ਨੂੰ, ਆਹ ਸਾਰਾ ਜਿਹੜਾ ਇੱਥੇ ਖੜ੍ਹ ਕੇ ਤੁਹਾਨੂੰ ਲੱਗਦਾ ਕਿ ਤੁਸੀਂ ਕਿਲ੍ਹੇ ਦੇ ਅੰਦਰ ਐਂਟਰ ਕਰ ਗਏ ਆ। ਬਹੁਤ ਖਸਤਾ ਹਾਲਤ ਇਸ ਸਾਰੇ ਕਿਲ੍ਹੇ ਦੀ ਤੁਸੀਂ ਦੇਖ ਹੀ ਸਕਦੇ ਆ। ਦੇਖੋ, ਇੱਟਾਂ ਪੂਰੀ ਤਰ੍ਹਾਂ ਦੇ ਨਾਲ ਇਹ ਕਿਲ੍ਹਾ, ਇੱਟਾਂ ਬਿਲਕੁਲ ਮਿੱਟੀ ਨਿਕਲ ਰਹੀ ਆ, ਇੱਟਾਂ ਡਿੱਗ ਰਹੀਆਂ ਆ। ਮਿੱਟੀ ਤੇ ਚੂਨੇ ਦੇ ਹੀ ਬਣਿਆ ਕਰਦੇ ਸੀ ਪੁਰਾਣੇ ਕਿਲ੍ਹੇ ਸਾਰੇ। ਸੋ ਇਹ ਵੀ ਮਿੱਟੀ ਦਾ ਤੇ ਚੂਨੇ ਦਾ ਹੀ ਬਣਿਆ ਆ ਕਿਲ੍ਹਾ ਸਾਰਾ। ਸੋ ਆਹ ਡਿਜ਼ਾਈਨ ਜਿਹੜੇ ਤੁਸੀਂ ਦੇਖ ਰਹੇ ਆ ਖਿੜਕੀਆਂ ਦੇ, ਇਹ ਸਾਰੀ ਮੁਗਲ ਸ਼ੈਲੀ ਹੈ। ਆ ਦੇਖੋ, ਇਹ ਸਾਰੀ ਮੁਗਲ ਸ਼ੈਲੀ ਆ। ਬੇਸ਼ੱਕ ਇਹਦੀ ਹਾਲਤ ਖਸਤਾ ਹੋ ਗਈ ਆ, ਇਹ ਮੁਗਲ ਸ਼ੈਲੀ ਆ ਸਾਰੀ। ਆ ਦੇਖੋ, ਆ ਇੱਧਰ ਜਿਹੜੇ ਵਿੰਡੋ ਦੇ ਤਾਕੀਆਂ ਰੱਖੀਆਂ ਆ ਜਾਂ ਹੋਰ ਡਿਜ਼ਾਈਨ ਆ।